ਸੋ ਪੰਜਾਬ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ, ਚੋਰੀ ਦੀਆਂ ਵਾਰਦਾਤਾਂ ਦਾ ਸਿਲਸਿਲਾ ਨਹੀਂ ਹੋ ਰਿਹਾ ਬੰਦ। ਆਏ ਦਿਨ ਚੋਰੀ ਦੀਆਂ ਵਾਰਦਾਤਾਂ ਜਿਹੜੇ ਕੀ ਹੋ ਰਹੀਆਂ ਨੇ, ਪੁਲਿਸ ਚੋਰੀ ਦੀਆਂ ਵਾਰਦਾਤਾਂ ਤੇ ਲਗਾਮ ਲਗਾਉਣ ਦੇ ਵਿੱਚ ਨਾਕਾਮ ਦਿਖ ਰਹੀ ਹੈ। ਸੋ ਲੁਧਿਆਣਾ ਦੇ ਵਿੱਚ ਸ਼ਾਲ ਫੈਕਟਰੀ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ, ਲੱਖਾਂ ਰੁਪਇਆ ਦਾ ਮਾਲ ਟੈਂਪੂ ਦੇ ਵਿੱਚ ਭਰ ਕੇ ਫਰਾਰ ਹੋ ਗਏ। ਸੋ ਕੰਧ ਨੂੰ ਪੌੜੀ ਲਗਾ ਕੇ ਸ਼ਾਲ ਫੈਕਟਰੀ ਦੇ ਅੰਦਰ ਵੜੇ ਚੋਰ, ਚੋਰੀ ਦੀ ਵਾਰਦਾਤ ਇਸ CCTV ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਸੋ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ, ਚੋਰਾਂ ਦੇ ਹੌਸਲੇ ਬੁਲੰਦ ਨੇ ਪੰਜਾਬ ਦੇ ਅੰਦਰ, ਜਿੱਥੇ ਕਿ ਲੁਧਿਆਣਾ ਦੇ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਸ਼ਾਲ ਫੈਕਟਰੀ ਦੇ ਵਿੱਚ ਚੋਰੀ ਕੀਤੀ ਗਈ ਹੈ ਸ਼ਰੇਆਮ, ਜਿੱਥੇ ਕਿ ਰਾਤ ਦੇ ਵੇਲੇ CCTV ਕੈਮਰੇ ਦੇ ਵਿੱਚ ਵੀ ਜਿਹੜੀ ਕਿ ਤਸਵੀਰਾਂ ਇਹ ਕੈਦ ਹੋਈਆਂ ਨੇ। ਸ਼ਾਲ ਫੈਕਟਰੀ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਤੇ ਲੱਖਾਂ ਰੁਪਇਆਂ ਦਾ ਮਾਲ ਜਿਹੜਾ ਕਿ ਟੈਂਪੂ ਦੇ ਵਿੱਚ ਭਰ ਕੇ ਚੋਰ ਫਰਾਰ ਹੋ ਗਏ। ਇਸ ਖਬਰ ਤੇ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਮਲ, ਜਿਹੜੇ ਕਿ ਇਹ ਵਾਰਦਾਤ ਸਾਹਮਣੇ ਆਈ ਹੈ, ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਜਿਹੜੇ ਕਿ ਦਿਖਾਈ ਦੇ ਰਹੇ ਨੇ, ਵਾਰ-ਵਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਹੜੀ ਕਿ ਤਾਜ਼ੀ ਇਹ ਜਿਹੜੀ ਘਟਨਾ ਸਾਹਮਣੇ ਆਈ ਹੈ, ਕੀ ਕੁਝ ਜਾਣਕਾਰੀ?
ਜੀ ਬਿਲਕੁਲ ਪਰਮ, ਬਿਲਕੁਲ ਸਹੀ ਕਹਿ ਰਹੇ ਹੈਗੇ ਹੋ ਤੁਸੀਂ। ਇੰਨੇ ਹੌਸਲੇ ਬੁਲੰਦ ਹੋ ਗਏ ਹੈ ਕਿ ਹੁਣ ਤਾਂ ਇਤਮਿਨਾਨ ਨਾਲ ਜਿਹੜੀ ਹੈ ਉਹ ਚੋਰੀ ਕਰਦੇ ਨੇ ਔਰ ਉਸ ਤੋਂ ਬਾਅਦ ਇਹ ਫਰਾਰ ਵੀ ਹੋ ਜਾਂਦੇ ਨੇ। ਤੁਸੀਂ CCTV footage ਵਿੱਚ ਦੇਖੋ ਪਰਮ ਕਿ ਕਿਸ ਤਰ੍ਹਾਂ ਇੱਕ ਘੱਟੋ ਘੱਟ 17-18 ਫੁੱਟ ਉੱਚੀ ਦੀਵਾਰ ਹੈਗੀ ਹੈ, ਜਿਸ ਦੇ ਉੱਤੇ ਪੌੜੀ ਲਗਾ ਕੇ ਚੋਰ ਅੰਦਰ ਵੜਦੇ ਨੇ, ਉਸ ਤੋਂ ਬਾਅਦ ਮੇਨ ਗੇਟ ਖੋਲਦੇ ਨੇ ਔਰ ਆਪਣੇ ਨਾਲ ਲਿਆਂਦਾ ਹੋਇਆ ਟੈਂਪੂ ਵੀ ਉਹ ਫੈਕਟਰੀ ਦੇ ਅੰਦਰ ਲੈ ਜਾਂਦੇ ਨੇ ਤੇ ਇਤਮਿਨਾਨ ਨਾਲ ਉਹ ਅੱਧਾ ਪੌਣਾ ਘੰਟਾ ਅੰਦਰ ਰਹਿੰਦੇ ਨੇ, ਸ਼ੌਲਾਂ ਕੱਢਦੇ ਨੇ ਔਰ ਆਪਣਾ ਟੈਂਪੂ ਲੋਡ ਕਰਦੇ ਨੇ, ਫਰਾਰ ਹੋ ਜਾਂਦੇ ਨੇ।
ਜੀ
ਇਹ 4 ਤੋਂ 5 ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ। ਹਾਲਾਂਕਿ ਪੁਲਿਸ 'ਚ ਇਸ ਦਾ ਮਾਮਲਾ ਜਿਹੜਾ ਦਰਜ ਕਰਵਾ ਦਿੱਤਾ ਗਿਆ। ਪੁਲਿਸ ਵੱਲੋਂ ਵੀ ਇਹੀ ਕਹਿਣਾ ਕਿ ਅਸੀਂ ਜਿਹੜੀ ਹੈ ਚੋਰਾਂ ਦੀ ਭਾਲ ਕਰ ਰਹੇ ਹਾਂ, ਲੇਕਿਨ CCTV footage ਵਿੱਚ ਸਾਫ਼ ਦਿਖ ਰਿਹਾ ਕਿ ਚੋਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਸੀ।
ਜੀ
ਉਹਨਾਂ ਨੂੰ ਪਤਾ ਸੀਗਾ ਕਿ ਇਸ ਜਗ੍ਹਾ ਤੇ CCTV ਕੈਮਰੇ ਲੱਗੇ ਹੋਏ ਆ, ਉਸ ਦੇ ਬਾਵਜੂਦ ਨਾ ਉਹਨਾਂ ਵੱਲੋਂ ਆਪਣੇ ਚਿਹਰੇ ਢੱਕਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਔਰ ਨਾ ਹੀ CCTV ਕੈਮਰਿਆਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਬਲਕਿ ਉਸੇ ਕੈਮਰੇ ਤੋਂ ਉਹ ਟੱਪਦੇ ਹੋਏ ਫੈਕਟਰੀ ਦੇ ਅੰਦਰ ਦਾਖਲ ਹੁੰਦੇ ਆ, ਗੇਟ ਖੋਲਦੇ ਆ, ਬੜੇ ਆਰਾਮ ਨਾਲ ਟੈਂਪੂ ਅੰਦਰ ਲੈ ਕੇ ਜਾਂਦੇ ਆ, ਸ਼ਟਰ ਤੋੜਦੇ ਆ, ਸ਼ਟਰ ਦਾ ਤਾਲਾ ਤੋੜਦੇ ਆ, ਉਸ ਤੋਂ ਬਾਅਦ ਜਿਹੜੀਆਂ ਸ਼ਾਲਾਂ ਬਣੀਆਂ ਹੁੰਦੀਆਂ ਨੇ ਉਹਨਾਂ ਨੂੰ ਲੋਡ ਕਰਕੇ ਆਰਾਮ ਨਾਲ ਨਿਕਲ ਜਾਂਦੇ ਆ। ਜੀ ਪਰਮ।
ਜੀ ਬਿਲਕੁਲ, ਜਿਹੜੇ ਕਿ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਤੇ ਵੀ ਸਖਤ ਕਦਮ ਜਿਹੜੇ ਕਿ ਪੁੱਟਣ ਦੀ ਲੋੜ ਹੈ, ਗਸ਼ਤ ਵਧਾਉਣੀ ਚਾਹੀਦੀ ਹੈ ਪੁਲਿਸ ਨੂੰ, ਇਸ ਤਰ੍ਹਾਂ ਦੀ ਜਿਹੜੀ ਕਾਰਵਾਈਆਂ ਕਰਨੀਆਂ ਚਾਹੀਦੀਆਂ ਤਾਂ ਜੋ ਚੋਰਾਂ ਦੇ ਹੌਸਲੇ ਜਿਹੜੇ ਕਿ ਉਹ ਠੰਡੇ ਹੋਣ। ਜੀ
ਜੀ ਬਿਲਕੁਲ ਪਰਮ, ਇਹ ਪੂਰਾ ਇੰਡਸਟਰੀਅਲ ਏਰੀਆ ਹੈਗਾ ਔਰ ਆਸ-ਪਾਸ ਦੇ ਜਿੰਨੇ ਇੰਡਸਟਰੀਜ਼ ਫੈਕਟਰੀ ਮਾਲਕ ਨੇ ਉਹਨਾਂ ਵੱਲੋਂ ਵੀ ਜਿਹੜੀ ਹੈ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਇੱਥੇ ਪੁਲਿਸ ਦੀ ਜਿਹੜੀ ਗਸ਼ਤ ਹੈ ਉਹ ਵਧਾਈ ਜਾਵੇ, ਕਿਉਂਕਿ ਇਹ ਹਰ ਵੇਲੇ ਜਿਹੜਾ ਇੱਕ ਸਿਕਿਉਰਿਟੀ ਹੈ, ਦੋ ਸਿਕਿਉਰਿਟੀ ਗਾਰਡ ਹੀ ਫੈਕਟਰੀ ਵਾਲਾ ਜਿਹੜਾ ਰੱਖਦਾ ਹੈਗਾ।
ਜੀ
ਕੋਈ ਵੱਡੀ ਘਟਨਾ ਵੀ ਹੋ ਸਕਦੀ ਹੈ, ਅਣਸੁਖਾਵੀਂ ਘਟਨਾ ਵੀ ਹੋ ਸਕਦੀ ਹੈ, ਕਿਸੇ ਦੀ ਜਾਨ ਵੀ ਜਾ ਸਕਦੀ ਹੈ, ਕਿਉਂਕਿ ਜਦੋਂ ਚੋਰੀ ਕਰਨ ਆਉਂਦਾ ਜਾਂ ਇਸ ਤਰ੍ਹਾਂ ਦੀ ਲੁੱਟ ਖਸੁੱਟ ਕਰਨ ਆਉਂਦਾ ਤਾਂ ਉਹ ਕਿਤੇ ਨਾ ਕਿਤੇ ਆਪਣੇ ਨਾਲ ਹਥਿਆਰ ਵੀ ਲੈ ਕੇ ਆਉਂਦਾ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਫੈਕਟਰੀ ਮਾਲਕਾਂ 'ਚ ਰੋਸ਼ ਵੀ ਹੈਗਾ ਕਿ ਐਡੇ ਵੱਡੇ ਇੰਡਸਟਰੀਅਲ ਏਰੀਆ ਦੇ ਵਿੱਚ ਪੁਲਿਸ ਦੀ ਜਿਹੜੀ ਗਸ਼ਤ ਹੈ ਉਹ ਨਹੀਂ ਹੈ ਔਰ ਇਸੀ ਕਰਕੇ ਇਦਾਂ ਦੀਆਂ ਵਾਰਦਾਤਾਂ ਬਾਰ-ਬਾਰ ਦੇਖਣ ਨੂੰ ਮਿਲ ਰਹੀਆਂ ਨੇ।
ਜੀ ਬਿਲਕੁਲ ਜੀ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਪਹਿਲੇ ਜੀ ਆਇਆ ਸੀਗਾ ਗੱਡੀ, ਜਿਹੜੀ ਆਈ ਸੀ ਚਾਰ ਚੱਕੇ ਦੀ ਗੱਡੀ ਆਈ ਸੀਗੀ।
ਅੱਛਾ।
2:39 ਮਿੰਟ ਤੇ। ਠੀਕ ਹੈ, ਇੱਧਰ ਉਹ ਗਈ ਹੈ, ਇਹ ਫਿਰ ਉਧਰੋਂ ਮੁੜ ਕੇ ਆਈ, ਇੱਧਰ ਜਾ ਕੇ ਖੜੀ ਹੋ ਗਈ ਜੀ।
ਅੱਛਾ ਜੀ।
ਉਸ ਤੋਂ ਬਾਅਦ ਕੀ ਨਾਮ ਹੈ, 2:53 ਮਿੰਟ ਤੇ ਉਹ ਲੋਗ ਸੀੜੀ लेकर ਇੱਧਰੋਂ ਆਏ, ਚਾਰ ਬੰਦੇ ਜੀ। ਪਿੱਛੇ ਸੀੜੀ ਲਾਤੀ ਜੀ।
ਠੀਕ ਹੈ।
ठीक है, फिर इधर इधर वो जाके फिर इधर लेकर गए जी सीढ़ी। ਠੀਕ ਹੈ ਜੀ। ਫਿਰ ਦੋ ਬੰਦੇ ਉੱਤੇ ਚੜ ਗਏ ਜੀ। ਦੋ ਬੰਦੇ ਉੱਧਰ ਚੜ ਗਏ, ਫਿਰ ਉਹ ਵਾਲਾ ਕੈਮਰਾ ਜਿਹੜਾ ਹੈਗਾ ਨਾ, ਘੁਮਾਤਾ ਉਹਨੇ। ਠੀਕ ਹੈ, ਅੰਦਰ ਅੰਦਰ ਦਾ ਪਾਸਾ। ਫਿਰ ਇੱਧਰਲਾ ਪਾਸਾ ਵੀ ਘੁਮਾਤਾ ਜੀ। ਠੀਕ ਹੈ, ਉੱਪਰ ਉਹ ਚੋਰੀ ਬੰਦ ਹੋ ਗਿਆ ਜੀ, ਇਹ ਬਾਹਰ ਦਾ ਕੈਮਰਾ ਜੀ। ਉਹ ਚੋਰੀ ਕਰਕੇ ਭੱਜ ਗਏ ਜੀ।
ਕਦੋਂ ਦੀ ਗੱਲ ਹੈ?
ਆ ਜੀ 10 ਤਰੀਕ ਨੂੰ ਗੱਲ ਹੈ ਜੀ।
ਇਹ 2:39 ਮਿੰਟ ਤੇ ਗੱਡੀ ਆਈ ਆਪਣੀ ਤੇ ਗੱਡੀ 'ਚ ਬਾਅਦ ਚੋਂ ਘੁਮਾ ਕੇ ਦੇਖਿਆ ਕੋਈ ਬੰਦਾ ਨਹੀਂ ਹੈਗਾ। ਪੌੜੀ ਲਾ ਕੇ ਨਾ ਇੱਧਰ ਪਾਸੇ ਲਾਇਆ ਪੌੜੀ, ਪਹਿਲਾਂ ਇੱਧਰੋਂ ਕੈਮਰਾ ਘੁਮਾਤਾ, ਉਸ ਤੋਂ ਬਾਅਦ ਇੱਧਰ ਪੌੜੀ ਲਾ ਕੇ ਕੈਮਰਾ ਘੁਮਾਤਾ, ਫਿਰ ਉੱਪਰ ਚੜ ਕੇ ਬੰਦੇ, ਚਾਰ ਬੰਦੇ ਸੀਗੇ ਕਰੀਬ, ਤੇ ਉੱਪਰੋਂ ਦੀ ਮਾਲ ਵਾਲ ਸੁੱਟਿਆ ਇਹਨਾਂ ਨੇ। 3500 ਪੀਸ ਕਰੀਬ ਲੈ ਗਏ ਫਿਰ।
ਕਿੰਨੇ ਕੁ ਦੀ ਚੋਰੀ ਹੋਈ ਤਕਰੀਬਨ?
ਇਹ 3500 ਵੀ ਲਗਭਗ 7-8 ਲੱਖ ਰੁਪਏ ਦਾ ਮਾਲ ਹੋ ਗਿਆ।
7-8 ਲੱਖ।
ਇੱਕ ਮਾਮਲਾ ਦਰਜ ਕੀਤਾ ਸੀ, FIR number 34 dated 11/3/2025 under section 305 BNS। ਇਹ ਇੱਕ ਮੇਨ ਰੋਡ, ਕੱਕਾ ਰੋਡ ਹੈਗੀ ਹੈ ਸਾਡੇ ਥਾਣਾ ਟਿੱਬਾ ਦੇ ਵਿੱਚ ਪੈਂਦੀ ਹੈ। ਉਹਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਕੁਝ ਸ਼ਾਲਸ ਚੋਰੀ ਹੋਏ ਨੇ ਤੇ ਉਹਦੀ ਸਾਡੇ ਕੋਲ ਸੂਚਨਾ ਆਈ ਸੀ। ਉਹਦੇ ਆਧਾਰ ਦੇ ਉੱਤੇ ਅਸੀਂ FIR ਦਰਜ ਕੀਤੀ ਹੈ। ਥਾਣਾ ਟਿੱਬਾ ਦੇ ਮੁੱਖ ਅਫਸਰ ਵੱਲੋਂ ਇਹ 'ਚ FIR ਦਰਜ ਕੀਤੀ ਹੈ। ਇਹਦੇ ਵਿੱਚ ਜਿਹੜੇ ਕੰਪਲੇਨੈਂਟ ਨੇ, ਉਹ ਰਾਮ ਨਾਰਾਇਣ ਉਹਨਾਂ ਦੀ ਫਰਮ ਦਾ ਨਾਮ ਹੈ ਤੇ ਰੱਛਾ ਰਾਮ ਜੀ ਉਹਨਾਂ ਦੇ ਜਿਹੜੇ ਓਨਰ ਹੈਗੇ। ਤੋ ਇਸ ਕੇਸ ਦੇ ਵਿੱਚ ਜਿਹੜੀ FIR ਦਰਜ ਕਰ ਦਿੱਤੀ ਗਈ ਹੈ ਔਰ ਜਿਹੜੀਆਂ ਵੱਖਰੀਆਂ ਵੱਖਰੀਆਂ ਟੀਮਾਂ ਲਗਾ ਕੇ ਇਸ ਕੇਸ ਨੂੰ ਟਰੇਸ ਕਰਨ ਸੰਬੰਧੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਲੱਸ ਜਿਹੜੇ ਉਸ ਏਰੀਆ ਦੇ ਵਿੱਚ ਜਿੰਨੇ ਵੀ CCTV cameras ਲੱਗੇ ਹੋਏ ਨੇ, ਉਹਨਾਂ ਦੇ ਵਿੱਚੋਂ ਚੈਕਿੰਗ ਕਰਕੇ ਜੋ ਜੋ ਵੀ ਜਿੱਥੋਂ ਵੀ ਉਹ ਵਹੀਕਲ ਗਏ ਨੇ ਜਾਂ ਜੋ ਵੀ ਕੁਝ ਹੋਇਆ, ਉਹਦੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।